ਕੀ ਸੋਹਣਾ ਲਸਣ ਹੋਇਆ ਪਿਆਨੀ ਸਾਡੇ ਤਾਂ ਬੜਾ ਹੀ ਸੋਹਣਾ ਈਆਂ ਕਿੰਨੇ ਸੋਹਣੇ ਪਿਆਜ਼ ਹੋਏ ਪਏ ਸਾਡੇ ਅੱਜ ਮੈਂ ਸਬਜ਼ੀ ਲੈ ਕੇ ਜਾਂਦੀ ਆ ਪੰਮੀ ਪੂਰੀ ਖੁਸ ਕਰ ਦੇਣੀ ਆ ਅੱਜ ਮੈਂ ਸਬਜ਼ੀ ਨਾਲ ਹਾਂ ਲੈ ਕੇ ਜਾਂਦੀ ਆ ਤੋੜ ਕੇ ਮੈਂ ਤਾਂ ਸਬਜ਼ੀ ਲੱਗੀਆਂ ਸਾਡੇ ਸਬਜ਼ੀਆਂ ਇਹ ਕੀ ਸੋਹਣੀਆਂ ਸੋਹਣੇ ਗੁੱਟੇ ਹੋਏ ਪਏ ਨੇ ਜਾਣੀ ਸਬਜ਼ੀ ਤੋੜ ਕੇ ਲੈ ਕੇ ਜਾਂਦੀ ਆ

ਨੀ ਬੇਬੇ ਖੀਲ ਕੋਈ ਜਾਨੀ ਆ ਨਾ ਵੇ ਤੇ ਡੋਕੇ ਲੈਣੀ ਮੈ ਤੂੰ ਐਵੇਂ ਜਵਾਕ ਜੇ ਰਾਸਤੇ ਚ ਰੁੱਕੀ ਜਾਣਗੇ ਮੈਨੂੰ ਦਫਾ ਬੇਬੇ ਜੀ ਨਾ ਐਵੇਂ ਹੀ ਆ ਹਾਏ ਹਾਏ ਨਹੀਂ ਜਵਾਕ ਜਾਂ ਲਹੂ ਪੀਣੇ ਦਫਾ ਹੋਣਾ ਮੈਨੂੰ ਟੀਚਰਾਂ ਕਰਦਾ ਤੈਨੂੰ ਦੇਦਾ ਮੈਂ ਨਹੀਂ ਨੀ ਆ ਕਿੱਧਰ ਗਈ ਨੀ ਪੰਮੀ ਨੀ ਕੋੜੇ ਪੰਮੀ ਨੀ ਕਿੱਧਰ ਮਰ ਗਈ ਇਹੇ हां दस ਕੀ ਆ ਦੋ ਮਿੰਟ ਅੰਦਰ ਜਾ ਕੇ ਪੈ ਜਾ ਜਦੈ ਪੰਮੀ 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 ਲੈ ਪੰਮੀ ਦੇ ਚਾਰ ਪਾਲਾ ਤੂੰ ਨਹੀਂ ਦਫਾਉਣੀ ਮੈਂ ਚਾਰ ਨਹੀਂ ਮੈਂ ਪਾਉਂਦੀ ਮੇਰੀ ਗੱਲ ਸੁਣ ਅੱਜ ਮੈਂ ਦੇਖ ਲਾ ਬਾੜੀ ਚ ਗਈ ਸੀ ਕਿੰਨੀਆਂ ਤੇਰੇ ਵਾਸਤੇ ਮੈਂ ਸਬਜ਼ੀਆਂ ਲੈ ਕੇ ਆਧੇ ਹਾਲ ਲੈ ਕੇ ਕਦੇ ਉਹ ਲੈ ਕੇ ਆਈ ਹੈ ਤੇ ਤੂੰ ਮੈਨੂੰ ਮੂੰਹ ਜੇ ਬਣਾਵਣਾ ਦਿਖਾਉਣੀ ਹੈ ਅੱਜ ਮੈਂ ਤੇਰੇ ਵਾਸਤੇ ਬਹੁਤ ਵਧੀਆ ਸਬਜ਼ੀ ਲੈ ਕੇ ਜਿਹਦੇ ਨਾਲ ਤੂੰ ਪੂਰੀ ਖੁਸ਼ ਹੋ ਜਾਵੇਂਗੀ ਇਹ ਜੀ ਕਿਹੜੀ ਤੂੰ ਸਬਜ਼ੀ ਲੈ ਆਈ ਪਹਿਲਾਂ ਦੀ ਤੂੰ ਸੋਚ ਮੈਂ ਕਿਹੜੀ ਸਬਜ਼ੀ ਲੈ ਕੇ ਆਈ ਆ ਇਹ ਚਿਕੀ ਸੱਚੀ ਲਖੀ ਜਿਹੜੀ ਮੈਂ ਖਾਤੀ। ਇਹ ਜੀ ਤੈਨੂੰ ਕਿਹੜੀ ਸਬਜ਼ੀ ਲੈ ਆਈ ਤੂੰ? ਮੀਟ ਮੇਰੇ ਪੇਕੇ ਬਣਦਾ। ਘਰ ਜੀ ਪਨੀਰ ਦੀ ਮੇਰੇ ਪੇਕੇ ਬਣਦੀ। ਤੀਏ ਦਿਨ ਪਨੀਰ ਅਸੀਂ ਬਣਾਉਨੇ ਆ। ਕਦੇ ਛੋਲੇ ਪਨੀਰ ਬਣਾਉਨੇ ਆ। ਕਦੇ ਮਟਰ ਪਨੀਰ ਬਣਾਉਨੇ ਆ। ਇਹ ਜਾਂ ਤੂੰ ਕੀ ਲੈ ਆਈ? ਇਹ ਜਾਂ ਕਿਹੜਾ ਕਿਹੜਾ ਪਨੀਰ ਦੱਸਾਂ 100 ਤਰ੍ਹਾਂ ਦਾ ਪਨੀਰ ਬਣਾਉਨੇ ਆ। ਹਾਂ। ਥੜੇ ਕੁੱਤਾ ਤਾਂ ਤੁਹਾਡੇ ਬਣਦਾ ਨਹੀਂ ਕੁੱਤਾ ਕੋਟ ਉਹ ਕੋਈ ਖਾਣ ਵਾਲੀ ਚੀਜ਼ ਆ ਉਹ ਖਾਂਦੇ ਹੋਊਗੇ ਤੁਸੀਂ ਕੁੱਤੇ ਖਾਣੀ ਜਾਤ ਇਹ ਦਫਾਉਣੀ ਏ ਸਾਰੀ ਤੇਰੀ ਮੱਛੀ ਰਹਿਣੀ ਆ ਕੋਰਾ ਇਹ ਦਾਨੀ ਮੇਰੇ ਵਾਸਤੇ ਸਾਹਿਬ ਜੀ ਜਿਹਦੇ ਨਾਲ ਫੋਰਾ ਤੋਂ ਠੰਡੀ ਹੋ ਜਮੇ ਦਫਾ ਹੋਣੀ ਏ ਇਹ ਜੀ ਕਿਹੜੀ ਤੂੰ ਸਬਜ਼ੀ ਲੈ ਆਈ ਆ ਦੇਖ ਮੈਂ ਤੇਰੇ ਵਾਸਤੇ ਲਗਈਆਂ ਸੱਦੂ ਕੱਬਾ ਲੈ ਆਈ ਇਹ ਕੁਕਾਰਾ ਕਿਲੇ ਏ ਅਸੀਂ ਨਹੀਂ ਖਾਂਦੇ ਕੱਦ ਦੇ ਇਹ ਦਬਾ ਹੋਣੀ ਏ ਕਾਨੂੰ ਐ ਕਰਦੀ ਬਾੜੀਓ ਛੰਡੀ ਵੇ ਜੇ ਮੈਂ ਤੋ ਤਪੀ ਰਹੇ ਨੀ ਨਾ ਉਸਾਂ ਨੇ ਤਾਂ ਠੰਡੀ ਹੋ ਜਾਈ ਆ ਵੀ ਕੋਈ ਹੋਰ ਹੈਗਾ ਕੱਦੂ ਨਹੀਂ ਬੂ ਨਹੀਂ ਕੱਦੂ ਇਹ ਕੋਈ ਖਾਣ ਵਾਲੀ ਚੀਜ਼ ਹੈ ਕੱਦੂ ਸਾਰੀ ਦਿਹਾੜੀ ਕੱਦੂ ਕੱਦੂ ਕਰਦੀ ਰਹਿੰਦੀ ਆ ਇਹ ਕੋਈ ਖਾਣ ਵਾਲੀ ਚੀਜ਼ ਹੈ ਇਹ ਨਹੀਂ ਅਸੀਂ ਖਾਂਦੇ ਖੁੰਦੇ ਇਹ ਦਬਾ ਹੋਣੀ ਏ ਗੱਲ ਤਾਂ ਸੁਣ ਲੈ ਕਤੇ ਬੰਦੀ ਨਹੀਂ ਨਹੀਂ ਦਫਾਉਣੀ ਹਾਂ ਲਾਂਦੀਏ ਨਹੀਂ ਰੁਕ ਜਾਈ ਦਫਾ ਹੋਣੀ ਹੈ ਹਾਂ ਤਾਂ ਤਾਂ ਜੇ ਰੋਜੀ ਤੇ ਨੋ ਬਿਆਹ ਤੋਂ ਬਾਅਦ ਪਹਿਲੀ ਵਾਰ ਤੇ ਨੂੰ ਮਿਲਣੀ ਤੇ ਲੈਣ ਗਏ ਆ ਉਸ ਤੇ ਕੱਦੂ ਦੀ ਸਾਨੂੰ ਸਬਜ਼ੀ ਹੈ ਕੱਦੂ ਦੇ ਸਾਨੂੰ ਪਕੌੜੇ ਹੈ ਤੇ ਰਾਇਤਾ ਵੀ ਦਫਾ ਇਹਨਾਂ ਕੱਦੂ ਪਾ ਕੇ ਦੇ ਦੇ ਸਾਨੂੰ ਅੱਛਾ ਉਹਨਾਂ ਨੇ ਤਾਂ ਫੋਟੀਆਂ ਛਕਲਾਂ ਦੇਖ ਲਈਆਂ ਸੀ ਵੀ ਇਹ ਕੱਦੂ ਹੀ ਖਾਂਦੇ ਆ ਹਾਂ ਕੱਦੂ ਖਾਣ ਵਾਲੇ ਆ ਤੁਸੀਂ ਤਾਂ ਕਰਕੇ ਉਹਨਾਂ ਨੇ ਸਾਨੂੰ ਕੱਦੂ ਬਣਾਏ ਆ ਬੜੀ ਛਕਲਾਂ ਦੀ ਕੱਦੂ ਵਰਗੀਆਂ ਆਸ ਕੇਗੇ ਸਾਡੇ ਛਕਲਾਂ ਦਾ ਤੂਆ ਕਿ ਤੇਰੇ ਤੇਰੇ ਪੇਕਿਆਂ ਦੇ ਵਿੱਚ ਕਿਸੀ ਉਹ ਲੰਮੇ ਜਿਹੇ ਮੂੰਹ ਵਾਲਾ ਤੇਰਾ ਤਾਇਆ ਹੈ ਤੇ ਉਹ ਛੋਟੇ ਜਿਹੇ ਕੱਦ ਵਾਲਾ ਤੇਰਾ ਚਾਚਾ ਹੈ ਉਹ ਛੜੀ ਜੀ ਬੁੱਤੀ ਵਾਲਾ ਤਰਾ ਮੋਸੜ ਜਾਨੀ ਬੜਾ ਨਾ ਕੋਲ ਤੂੰ ਬਾਰਿਸ਼ ਰੱਖੀ ਆ ਝਿਜਕਦੇ ਮਾਰਨਾ ਨਹੀਂ ਹੋਰਾ ਕੋਈ ਤੇਰੀਆਂ ਅੱਖਾਂ ਨੇ ਨਹੀਂ ਝਿਜਕ ਜਾ ਮਾਰ ਦੇ ਕਦੇ ਐ ਕਦੇ ਐ ਕਦੇ ਐ ਤਾਹੋ ਗਈ ਮੈਂ ਝਕਾਲੀ ਤੇ ਤੂੰ ਤੂੰ ਦਾ ਪਾਣੀ ਤੇ ਪਰਪੋਰਕ ਮੱਥੇ ਤੇ ਮੂਤ ਨੂੰ ਕੋੜਾ ਨਿੰਗਰ ਨੂੰ ਕੋੜਾ ਇੱਡਾ ਕੋੜਾ ਨੂ ਕੋੜਾ ਨਾ ਬਾਨਾ ਬੋਲ ਤੂੰ ਬੜੀ ਬਕਵਾਸ ਨਾ ਕਰ ਤੂੰ ਤੂੰ ਵੀ ਤਾਂ ਮੈਂਬਰ ਸਰਪੰਚਾਂ ਨਾਲ ਇਤਰੀ ਕਰਦੀ ਐ ਤੂੰ ਬੜਾ ਕਰਦੀ ਐ ਅਸ ਕਰਦੀ ਐ ਮੈਂ ਅਗਲੇ ਐ ਨਹੀਂ ਆਉਂਦੇ ਅਗਲੇ ਨੇ ਇੱਥੇ ਨੈੱਟ ਇੰਨਾ ਪੈਸਾ ਲਾਇਆ ਮੈਂ ਘਰ ਤੇ ਅਗਲੇ ਨੂੰ ਮੈਂ ਨੈੱਟ ਮੋਟਰ ਪਨੀਰ ਸਰਫਸੇ ਰੰਨ ਕੇ ਜਿੰਦਰੀਂ ਆਂਨੇ ਮੈਂਬਰ ਨਹੀਂ ਬਣੀ ਮੈਂ ਤਾਂ ਜਿੱਦੜ ਦੀ ਵਿਆਹ ਕੀ ਆਈਆਂ ਮੇਰੇ ਨਾਲ ਮੇਰੇ ਨਾਲ ਕੋਈ ਬੈਠੀ ਟੋਟ ਮੈਨੂੰ ਤਾਂ ਖੁੱਦ ਹੀ ਖਵਾਇਆ ਪਹਿਲੇ ਹੀ ਖਵਾਤੇ ਇਹ ਦਫਾ ਮਣੀਏ ਤੇਰੀ ਗਾਤ ਕਹਨੀ ਸੀ ਕੋਸ ਖਾਂ ਤਾਹੀ ਤੇਰੇ ਮੁਕਤੀ ਖਮਾਉਣਾ ਫੱਦੂ ਆ ਕੋਹਰ ਕਦੂ ਦੀ ਸਬਜ਼ੀ ਬਣਾ ਤੋ ਜਾ ਮੈਂ ਨਹੀਂ ਬਣਾਉਂਦੀ ਬਣਾਉਂਦੀ ਕਰਦੀ ਨਹੀਂ ਆਉਂਦੀ ਕਦੂਆਂ ਨੂੰ ਥੋੜਾ ਨਹੀਂ ਲੋਟ ਆਉਣਾ ਇਹ ਕਦੂ ਕਦੂ ਆਉਣਾ ਨਹੀਂ ਥੋੜਾ ਕਦੂ ਮੈਂ ਨਹੀਂ ਖਾਂਦੀ ਕੱਦੂ-ਕੁੱਦੂ ਬੇਤੋ ਚਾਟੇ ਨਾ ਖਾਦੀ ਕਿਵੇਂ ਮੈਨੂੰ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਅੱਜ ਤੱਕ ਕਦੂ ਮਤੇ ਤਰ ਹੈ ਜੀ ਤੇਰੀ ਬੁੱਥੀ ਕਸ਼ਮੀਰ ਘੁਮਣ ਆਲੀ ਦਫਾ ਹੋਣੀ ਦੀ ਤੈਨੂੰ ਤਾਂ ਕਦੂ ਹੀ ਖਵਾਉਂ ਤੂੰ ਕਦੂ ਖਾਣ ਆਲੀ ਨਹੀਂ ਤੈਨੂੰ ਕਦੂ ਹੀ ਖਵਾਉ ਮੈਂ ਦਫਾ ਹੋਣੀ ਆ ਵੱਡੀ ਨਕੋੜੇ ਵਾਲੀ ਜਿਆਮਰੀ ਇਹ ਕਿਵੇਂ ਤੂੰ ਤੋੜਦੀ ਆ ਮੈਂ ਕਸ਼ਮੀਰ ਵੱਡੀ ਤੂੰ ਤਾਂ ਕਦੂਆਂ ਜੋਗ ਦੀ ਤੈਨੂੰ ਕਦੂ ਵਾਲੀ ਬਾੜੀ ਚ ਤਾਈਆਂ ਸਿੱਟੇ ਦਫਾ ਹੋਣੀ ਆ ਤੂੰ ਘੁੰਮੇ ਆਂਦੀ ਬਾਹਰ ਸੋਨੇ ਬੁੱਥੇ ਆਲੀ ਫਿਰ ਨਾ ਮੈਂ ਕਿੱਥੇ ਘੁੰਮੇ ਹੁੰਦੇ ਸਿਵਿਆਂ ਚ ਤੂੰ ਜਿਹੜੀ ਕਹਿੰਦੀ ਦਫਾ ਹੋਣੀ ਨਾ ਹੋਵੇ ਤਾਂ ਤੂੰ ਬੜਾ ਘੁੰਮੀ ਆ ਮਿਸ਼ਣੀ ਜੀ ਮੈਨੂੰ ਕਹਿੰਦੀ ਸਿਵਜਾ ਤੂੰ ਬੜਾ ਘੁੰਮੀ ਆ ਮੈਂ ਬਥੇਰਾ ਘੁੰਮੀ ਆ ਇੱਕ ਵਾਰੀ ਹੁੰਦੀ ਕੰਦਾ ਟੱਪਦੀ ਰਹੀਆਂ ਮੈਂ ਕੰਦੇ ਤਾਂ ਹੀ ਮੈਂ ਸੋਚਿਆ ਵੱਡੇ ਨਕੌੜੇ ਵਾਲੀ ਸਾਡੇ ਕਿੱਥੇ ਬਚੋਲਿਆਂ ਨੇ ਪੱਲੇ ਪਾਤੀ ਦਫਾ ਹੋਣੀ ਮੁਰਜਣ ਬਚੋਲੇ ਉਹਦੇ ਜਿਹਨਾਂ ਤੂੰ ਪੱਲੇ ਪਾਏ ਦਫਾ ਹੋਣੀ ਉਹ ਕੰਦਾ ਨਹੀਂ ਟੱਪੀਆਂ ਮੈਂ ਉਹ ਤਾਂ ਸਾਡੇ ਗਵਾਂਡੀਆਂ ਦੇ ਉੱਤੇ 베ਰੀ ਲੱਗੀ ਹੋਈ ਸੀ ਫੇਰ ਤੋੜਨ ਜਾਂਦੀਆਂ ਸੀ ਆਹੋ ਦਰਵਾਜੇ ਤੇ ਤੁਹਾਡੇ ਹੈ ਨਹੀਂ ਸੀ ਕੰਦਾ ਹੀ ਟੱਪਣੀਆਂ ਸੀ ਤੁਸੀਂ ਤੂੰ ਬਾੜਾ ਨਾ ਬੜ ਬਾੜੀ ਨਾ ਚਾਂਬੜੀ ਜ ਮਰਤੋਂ ਨਹੀਂ ਬਣਦੇ ਬੁੰਦੇ ਕੱਦੂ ਹਾਂ ਬਣਾ ਲਓ ਕੱਦੂ ਆਪਦੇ ਆਪ ਹੀ ਇੱਕ ਕੱਦੂ ਤਾਂ ਅੱਜ ਤੁੰញੋਂ ਬਣਾਏਂਗੀ ਮੈਂ ਨਹੀਂ ਬਣਾਉਂਦੀ ਤੁੰਦੀ ਹਾਂ ਬਣਾਉਂਦੀ ਤਾਂ ਤੂੰ ਕਿੰਨੇ ਨੀ ਕੱਦੂ ਤਰਜ ਮੈਂ ਤੇ ਤਰਵਾ ਕੇ ਦਮ ਲਉ ਤੈਨ ਛੱਡਦੀ ਨਹੀਂ ਨੀ ਦਫਾ ਆਉਣੀ ਏ ਬਣਦੇ ਤਪਾ ਮਾਰੀ ਮੈਂ ਤਾਂ ਅੱਜ ਤੱਕ ਕੱਦੂ ਤੁੰញੋਂ ਬਣਾਏਂਗੀ ਕੱਦੂ ਤੇ ਤੇ ਬਣਾ ਕੇ ਨਾ ਮਿਲਿਆ ਮੈਨੂੰ ਕੀ ਨੀ ਦੱਸ ਰਹਾ ਮੇਰ ਤੋਂ ਨਹੀਂ ਬਣਦਾ ਮੇਰ ਤੋਂ ਨਹੀਂ ਬਣਦੇ ਇਹ ਦੁੱਧ ਕਦੂਆ ਸਬਜ਼ੀ ਬਣਾਈਏ ਮੇਰ ਤੋਂ ਨਹੀਂ ਬਣਦਾ ਇਹ ਚੱਕਲਾ ਮੈਂ ਕੱਟੂ ਨਹੀਂ ਦੁੱਧ ਸਬਜ਼ੀ ਦਾ ਨਾ ਮੈਂ ਨਹੀਂ ਬਣਾਉਂਦੀ ਕਦੀ ਇਹ ਹਰ ਵਾਰ ਇਦਾਂ ਹੀ ਬਣਾਉਣੀ ਆ ਜੀ ਨਾ ਮੈਂ ਨਹੀਂ ਬਣਾਉਂਦੀ ਮੈਂ ਮੈਂ ਨਹੀਂ ਬਣਾਉਂਦੀ ਇਹ ਕਰਦੇ ਚੱਕਲੇ ਬਣਦੇ ਬੁੰਦੇ ਕਦੂ ਕਦੂ ਮੈਂ ਨਹੀਂ ਬਣਾਉਂਦੀ ਮੈਂ ਨਹੀਂ ਬਣਾਉਣੀ ਅੱਗ ਬਣਾ ਲੈ ਨਹੀਂ ਮੈਂ ਨਹੀਂ ਬਣਾਉਂਦੀ ਤੂੰ ਆਪੇ ਬਣਾ ਲੈ ਚੱਲ ਦਵਾ ਹੋ ਨਾ ਤਰ ਸਾਡੀ ਅੱਜ ਤੋਂ ਬਾਅਦ ਨਾ ਮੈਂ ਤੈਨੂੰ ਕਿਸੇ ਕੰਮ ਨੂੰ ਕਮਾਂ ਨਾ ਤੈਨੂੰ ਮੈਂ ਕੋਈ ਸਾਥੀ ਦਰ ਮਪਾਂ ਚੱਲ ਫਿਰ ਤਾਂ ਬਾੜਾ ਵਧੀਆ ਵਾ ਮੈਂ ਤਾਂ ਪੈਨੀਆ ਰ ਆਉਣਾ ਜਿੰਨੂ ਤਾਂ ਖਰੌਂਦੀ ਹੈ ਨਾ ਪੱਕਾ ਤੂੰ ਆਹੋ ਪੱਕਾ ਨਹੀਂ ਬੁਲਾਉਂਦੀ ਨਾ ਹਾਂ ਚੱਲ ਫਿਰ ਮੋਜਾਂ ਹੀ ਆ ਫਰਤਾ ਮੈਨੂੰ ਮੈਂ ਤਾਂ ਸੌਂਨੀ ਆ ਰ ਆਉਣਾ ਨਜ਼ਾਰੇ ਮੇਰੇ ਤਾਂ ਚੱਲ ਮੈਂ ਆਪਦਾ ਸ਼ੋਅ ਬਾਅਦ ਚ ਲਾ ਲੂਗੀ ਦੋ ਦਿਨ ਖੜ ਕੇ ਲਾਉਂ ਹੋਰ ਸ਼ੋਅ ਮੈਂ ਲਾਲੇ ਸ਼ੋਅ ਮੈਂ ਹੁਣ ਤਾਂ ਮੈਂ ਆਰਾਮ ਕਰੂੰ ਤਦੇ ਸੰਜੀਤ ਚਾਚਾ ਜੀ ਨਾਲ ਕਿਤੇ ਜਾਣੇ ਲੋਕ ਦਿੱਤੇ ਪੈਕੇਟ। ਨੀਰ ਠਕਰ ਬਣਾ ਲਾ ਸਬਜੀ। ਤਾਈ ਕਰਿਓ। ਹਾਂ ਹਾਂ ਪੁੱਤ ਨੰਗਿਆ ਨੰਗਿਆ ਕਰੀਂ ਆ ਭਾਈ। ਮੇਰੀ ਮੇਬੀ ਨੇ ਤਾਂ ਬਾੜੀ ਸਬਜੀ ਤੋੜ ਲਈ ਸੀ। ਉਹਦੀ ਬੱਤ ਜੀ। ਮੇਰੇ ਪਿਤਾ ਕਹਿੰਦੇ ਹੈ ਨਾ ਤਾਈ ਹੁਣਾ ਦੇ ਘਰੇ ਦੇ ਹੈ। ਬੜੀ ਵਧੀਆ ਗੱਲ ਕਿਹਾ। ਹੋਚਾ ਫਿਰ ਤੈਨੂੰ ਬੇਬੇ ਬੜੀਆ ਤੜਕਾ ਲੱਗ ਬਣਾਉਂ। ਆਹ ਨੂੰ ਦਿਨ ਤੜਕਾ ਲਾ ਦੇਣਾ ਆਲੀ। ਫਟਕਾਰੀ ਪਸਾ ਦੇ ਦੀ ਸਬਜੀ ਆ ਗਈ। ਬੀਨਾ ਆ ਰਹੀਆਂ ਫਰੇਆਂ ਤੋਂ। ਹੈ? ਇਹ ਜਿਹੀ ਕਿਹੜੀ ਸਬਜੀ ਲੈ ਤੂੰ? ਦਿਖਾ ਤਾਂ।